ਹੈਲੋ, ਹਾਈ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਭੜਥਾ ਬਣਾਵਾਂਗੇ। ਦੇਖੋ, ਭੜਥਾ ਤਿਆਰ ਹੋ ਰਿਹਾ। ਇੱਧਰ ਭੜਥਾ ਤਿਆਰ ਹੋ ਰਿਹਾ, ਇੱਧਰ ਆਪਾਂ ਟਮਾਟਰ ਪਿਆਜ਼ ਕੱਟ ਕੇ ਤਿਆਰ ਕਰ ਲੈਣੇ। ਬੈਂਗਣ ਪੂਰੇ ਭੁੱਜ ਚੁੱਕੇ ਆ, ਦੇਖੋ ਥੋੜ੍ਹੀ ਜਿਹੀ ਕਸਰ ਆ। 1 ਕਿਲੋ ਬੈਂਗਣ, 5 ਟਮਾਟਰ, 5 ਪਿਆਜ਼, ਇਹਨਾਂ ਦੀ ਕਟਿੰਗ ਕਰਾਂਗੇ ਆਪਾਂ। ਬੈਂਗਣ ਆਪਾਂ ਸਲੋ 'ਤੇ ਪਕਾਏ ਆ, ਬਹੁਤ ਵਧੀਆ ਭੁੱਜ ਚੁੱਕੇ ਆ। ਟਮਾਟਰ ਪਿਆਜ਼ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਕੱਟ ਲਿਆ। ਦੇਖੋ, ਹੁਣ ਆਪਾਂ ਧਨੀਆ ਕੱਟਾਂਗੇ। ਸਾਰਾ ਮਸਾਲਾ ਤਿਆਰ ਕਰਕੇ ਫਿਰ ਆਪਾਂ ਤੜਕਾ ਲਗਾਵਾਂਗੇ। ਧਨੀਆ ਬਿਲਕੁਲ ਸਾਫ਼ ਕਰ ਲਿਆ, ਦੇਖੋ, ਸਾਫ਼ ਪਾਣੀ ਨਾਲ ਦੋ ਵਾਰ ਧੋ ਲਿਆ। ਹੁਣ ਸਾਫ਼ ਪਾਣੀ ਕਰ ਲਿਆ, ਇਹਦੇ ਵਿੱਚ ਆਪਾਂ ਬੈਂਗਣ ਕਰਾਂਗੇ। ਇਹਨਾਂ ਦਾ ਛਿਲਕਾ ਉਤਾਰਨਾ, ਫਿਰ ਇਹਨਾਂ ਨੂੰ ਸਾਫ਼ ਕਰਨਾ, ਫਿਰ ਸਾਫ਼ ਪਾਣੀ ਦੇ ਵਿੱਚ ਧੋਵਾਂਗੇ। ਥੋੜ੍ਹੇ ਠੰਡੇ ਹੋ ਜਾਣ, ਓਨਾ ਚਿਰ ਆਪਾਂ ਮਸਾਲਾ ਤਿਆਰ ਕਰ ਲੈਂਦੇ ਹਾਂ। ਬੈਂਗਣਾਂ ਦਾ ਛਿਲਕਾ ਉਤਾਰਾਂਗੇ। ਛਿਲਕਾ ਉਤਾਰਨ ਤੋਂ ਬਾਅਦ ਫਿਰ ਇਹਨਾਂ ਦੇ ਪੀਸ ਬਣਾਵਾਂਗੇ ਛੋਟੇ ਛੋਟੇ। ਹੁਣ ਇੱਕ ਵਾਰੀ ਆਪਾਂ ਫਿਰ ਸਾਫ਼ ਪਾਣੀ 'ਚ ਧੋ ਦਾਂਗੇ, ਜੋ ਵੀ ਸੜਿਆ ਛਿਲਕਾ ਉਹ ਉਤਰ ਜਾਏ। ਆ ਦੇਖੋ, ਕੁਛ ਛਿਲਕਾ ਰਹਿ ਜਾਂਦਾ ਉਤਾਰਦਿਆਂ ਉਤਾਰਦਿਆਂ, ਜਿਵੇਂ ਆਲੂ ਦਾ ਛਿਲਕਾ ਉਤਾਰਦੇ ਹਾਂ, ਥੋੜ੍ਹਾ ਬਹੁਤ ਰਹਿ ਜਾਂਦਾ, ਬਾਅਦ 'ਚ ਸਾਫ਼ ਹੋ ਜਾਂਦਾ। ਬਿਲਕੁਲ ਸਾਫ਼ ਹੋ ਚੁੱਕਾ ਹੈ। ਹੁਣ ਆਪਾਂ ਮਿਰਚਾਂ ਤਿਆਰ ਕਰ ਲਾਂਗੇ। ਇਹਨਾਂ ਦੀਆਂ ਡੰਡੀਆਂ ਤੋੜ ਕੇ ਇਹਨਾਂ ਨੂੰ ਕੱਟ ਲਾਂਗੇ। ਪੀਸ ਕੇ ਵੀ ਪਾ ਸਕਦੇ ਹੋ ਔਰ ਇਸ ਤਰ੍ਹਾਂ ਕੱਟ ਕੇ ਵੀ ਪਾ ਸਕਦੇ ਹੋ।
ਮਿਰਚਾਂ ਮੈਂ ਛੋਟੀਆਂ ਛੋਟੀਆਂ ਕੱਢੀਆਂ, ਬਿਲਕੁਲ ਛੋਟੀਆਂ ਛੋਟੀਆਂ, ਕੱਚੀਆਂ ਕੱਚੀਆਂ, ਬਹੁਤ ਟੇਸਟੀ ਲੱਗਦੀਆਂ। ਦੇਖੋ, ਹੁਣ ਤਾਂ ਮਿਰਚਾਂ ਬਹੁਤ ਵੱਡੀਆਂ ਵੱਡੀਆਂ ਆ ਰਹੀਆਂ ਅੱਜ ਕੱਲ੍ਹ। ਹੁਣ ਆਪਾਂ ਭੜਥੇ ਨੂੰ ਚੈੱਕ ਕਰਾਂਗੇ, ਕਿਤੇ ਚਿਕਨ ਨਾ ਖਾਧਾ ਜਾਵੇ ਨਾਲ। ਭੜਥਾ ਦੇਖੋ, ਬਹੁਤ ਵਧੀਆ ਬਣ ਚੁੱਕਾ, ਬਿਲਕੁਲ ਸਾਫ਼ ਹੈ ਬੈਂਗਣ। ਦੇਖੋ, ਅੰਦਰ ਤੱਕ ਪੂਰਾ ਬਰਾਊਨ ਹੋ ਚੁੱਕਾ, ਬਹੁਤ ਵਧੀਆ ਢੰਗ ਨਾਲ ਭੁੱਜਿਆ। ਬੀ ਬਹੁਤ ਨੇ ਇਹਦੇ 'ਚ, ਕਈਆਂ 'ਚ ਬੀ ਘੱਟ ਹੁੰਦੇ ਆ, ਇਹਦੇ 'ਚ ਬੀ ਬਹੁਤ ਆ। ਤੇ ਭੜਥਾ ਜਿਵੇਂ ਆਪਾਂ ਮਜ਼ਾਕ ਨਾਲ ਕਿਸੇ ਨੂੰ ਕਹਿ ਦਿੰਦੇ, "ਆ ਜਾ ਤੇਰਾ ਭੜਥਾ ਬਣਾਵਾਂ", ਉਹੀ ਭੜਥਾ ਬਣਿਆ ਦੇਖੋ। ਹੁਣ ਇਹਦਾ ਕੀਮਾ ਬਣਾਵਾਂਗੇ। ਦੇਖੋ, ਪੂਰੀ ਤਰ੍ਹਾਂ ਤਿਆਰ ਹੋ ਗਿਆ। ਹੁਣ ਤੜਕਾ ਲਗਾਵਾਂਗੇ। ਬਹੁਤ ਵਧੀਆ ਕਲਰ ਇਸਦਾ, ਹਲਦੀ ਨਾਲ ਫਿਰ ਯੈਲੋ ਹੋ ਜਾਣਾ। ਕਲਰ ਬਹੁਤ ਵਧੀਆ। ਚਲੋ ਜੀ, ਤੜਕੇ ਦੀ ਤਿਆਰੀ ਹੋ ਚੁੱਕੀ ਹੈ। ਹੁਣ ਆਪਾਂ ਤੜਕਾ ਲਗਾਵਾਂਗੇ। ਕੜਾਹੀ ਪੂਰੀ ਤਰ੍ਹਾਂ ਸੁੱਕ ਚੁੱਕੀ ਹੈ, ਚਮਚ ਵੀ ਸੁੱਕਾ ਹੋਣਾ ਚਾਹੀਦਾ ਕੜਾਹੀ। ਹੁਣ ਇਹਦੇ 'ਚ ਆਪਾਂ ਸਰਸੋਂ ਦਾ ਤੇਲ ਪਾਵਾਂਗੇ। ਔਰ ਜ਼ਿਆਦਾਤਰ ਸਰਸੋਂ ਦੇ ਤੇਲ 'ਚ ਬਣਾਉਣੀ ਚਾਹੀਦੀ ਸਬਜ਼ੀ। ਰਿਫਾਇੰਡ ਬਿਲਕੁਲ ਨਹੀਂ ਵਰਤਣਾ ਚਾਹੀਦਾ, ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਰਿਫਾਇੰਡ ਦੀ ਸਬਜ਼ੀ ਨੂੰ ਤੜਕਾ ਲਾਈਏ ਤਾਂ। ਰਿਫਾਇੰਡ ਬਿਲਕੁਲ ਨਹੀਂ ਵਰਤਣਾ ਚਾਹੀਦਾ। ਦੇਖੋ, ਸਰ੍ਹੋਂ ਦਾ ਤੇਲ ਜਦ ਪੂਰੇ ਭਾਫ ਨਿਕਲਣ ਲੱਗ ਗਈ, ਉਦੋਂ ਆਪਾਂ ਇਹਦੇ 'ਚ ਪਿਆਜ਼ ਪਾਵਾਂਗੇ। ਦੇਖੋ, ਸਟੀਮ ਨਿਕਲਣ ਲੱਗ ਗਈ, ਪੂਰੀ ਤਰ੍ਹਾਂ ਤੇਲ ਗਰਮ ਹੋ ਚੁੱਕਾ। ਹੁਣ ਆਪਾਂ ਇਹਦੇ 'ਚ ਪਿਆਜ਼ ਪਾਉਣੇ। ਬਹੁਤ ਹੀ ਆਸਾਨ ਤਰੀਕਾ ਭੜਥਾ ਤਿਆਰ ਕਰਨ ਦਾ। ਦੇਖੋ, ਪਿਆਜ਼ ਭੁੱਜਦੇ ਪਏ ਨੇ। ਤੇਲ ਵੀ ਇੰਨਾ ਜ਼ਿਆਦਾ ਨਹੀਂ ਪਾਇਆ ਮੈਂ, ਬਹੁਤ ਘੱਟ ਤੇਲ 'ਚ ਬਣਾਵਾਂਗੇ। ਮਸਾਲੇ ਦੇਖੋ ਤਿਆਰ ਆ, ਪੀਸੇ ਹੋਏ ਮਸਾਲੇ ਪਾਵਾਂਗੇ ਆਪਾਂ। ਔਰ ਤੁਸੀਂ ਤਾਜ਼ੇ ਵੀ ਫਰੈਸ਼ ਕੁੱਟ ਕੇ ਪਾ ਸਕਦੇ ਹੋ, ਉਹ ਕੋਈ ਉਹ ਨਹੀਂ ਹੈਗਾ ਕਿ ਜ਼ਰੂਰੀ ਪੀਸੇ ਹੀ ਪਾਣੇ।
ਪਿਆਜ਼ ਫਰਾਈ ਹੋ ਚੁੱਕੇ ਆ, ਦੇਖੋ। ਥੋੜ੍ਹੇ ਜਿਹੇ ਹੋਰ ਇਹਨਾਂ ਨੂੰ ਬਰਾਊਨ ਕਰਾਂਗੇ, ਫਿਰ ਇਹਨਾਂ 'ਚ ਮਸਾਲੇ ਪਾਵਾਂਗੇ ਸਾਰੇ। ਧਨੀਆ ਪਾਊਡਰ, ਧਨੀਆ ਪਾਊਡਰ ਠੰਡਾ ਹੁੰਦਾ ਹੈ, ਜਾਂ ਵੱਧ ਪਾ ਸਕਦੇ ਹਾਂ। ਬੈਂਗਣ ਗਰਮ ਹੁੰਦੇ ਆ, ਕਰਕੇ ਧਨੀਆ ਇਹਦੇ 'ਚ ਜ਼ਿਆਦਾ ਪਾਉਣਾ ਚਾਹੀਦਾ। ਔਰ ਅਦਰਕ, ਲਸਣ ਜੇ ਤੁਸੀਂ ਪਾਉਣਾ ਚਾਹੋ ਪਾ ਸਕਦੇ ਹੋ, ਪਰ ਮੈਂ ਨਹੀਂ ਪਾਇਆ ਕਿਉਂਕਿ ਬੈਂਗਣ ਗਰਮ ਹੁੰਦੇ ਪਹਿਲਾਂ। ਹੁਣ ਟਮਾਟਰ ਪਾਵਾਂਗੇ ਇਹਦੇ 'ਚ। ਟਮਾਟਰ, ਹਰੀਆਂ ਮਿਰਚਾਂ ਟਮਾਟਰਾਂ ਦੇ ਨਾਲ। ਟਮਾਟਰਾਂ ਨੂੰ ਭੁੰਨ ਕੇ ਇਹਦੇ 'ਚ ਪਿਆਜ਼ਾਂ 'ਚ ਚੰਗੀ ਤਰ੍ਹਾਂ ਮਿਕਸ ਕਰਾਂਗੇ। ਬਿਲਕੁਲ ਜਦੋਂ ਗਲ ਜਾਣਗੇ, ਇੱਦਾਂ ਗਰੇਵੀ ਬਣ ਜੂਗੀ। ਦੇਖੋ, ਮਿਕਸ ਹੋ ਰਿਹਾ, ਟਮਾਟਰ ਵਿੱਚ ਮਿਕਸ ਹੋ ਚੁੱਕਿਆ। ਬਸ ਹੁਣ ਆਪਾਂ ਜਿਹੜਾ ਭੜਥਾ ਤਿਆਰ ਕਰਕੇ ਰੱਖਿਆ ਹੋਇਆ, ਉਹਨੂੰ ਵਿੱਚ ਪਾ ਦਾਂਗੇ। ਮਸਾਲਾ ਦੇਖੋ, ਤੇਲ ਛੱਡ ਚੁੱਕਾ। ਬਿਲਕੁਲ ਮਸਾਲਾ ਭੁੰਨ ਕੇ ਤਿਆਰ ਹੋ ਗਿਆ ਪੂਰਾ। ਹੁਣ ਆਪਾਂ ਭੜਥਾ ਪਾਵਾਂਗੇ। ਹੁਣ ਆਪਾਂ ਇਹਨੂੰ ਮਸਾਲੇ ਦੇ ਵਿੱਚ ਭੜਥਾ ਮਿਕਸ ਕਰਾਂਗੇ ਚੰਗੀ ਤਰ੍ਹਾਂ। ਬਿਲਕੁਲ ਥੋੜ੍ਹੀ ਬਹੁਤ ਕਸਰ ਵੀ ਹੋਈ ਤੇ ਉਹ ਤਿਆਰ ਹੋ ਜਾਣਾ। ਬਿਲਕੁਲ ਇੱਦਾਂ ਲੱਗਣਾ ਕਿ ਜਿਵੇਂ ਘੋਟਿਆ ਹੋਇਆ, ਇੱਦਾਂ ਭੜਥਾ ਬਣਨਾ ਚਾਹੀਦਾ। ਬਹੁਤ ਟੇਸਟੀ ਭੜਥਾ ਬਣਦਾ ਇਸ ਤਰ੍ਹਾਂ। ਮਸਾਲਾ ਮਿਕਸ ਹੋ ਚੁੱਕਾ। ਹੁਣ ਆਪਾਂ ਗੈਸ ਸਲੋ ਕਰ ਦਾਂਗੇ ਥੋੜ੍ਹਾ, ਸਿਮ 'ਤੇ।
ਗੈਸ ਸਲੋ ਹੋ ਗਿਆ। ਭੜਥਾ ਬਣ ਰਿਹਾ। ਆਪਾਂ ਇੱਧਰ ਧਨੀਏ ਦੀ ਤਿਆਰੀ ਕਰ ਲਈ, ਧਨੀਆ ਕੱਟ ਕੇ ਰੱਖ ਲਿਆ। ਇਹਦੇ ਵਿੱਚ ਧਨੀਆ, ਹਰਾ ਧਨੀਆ ਵੀ ਜ਼ਿਆਦਾ ਪਾਉਣਾ ਚਾਹੀਦਾ ਔਰ ਸੁੱਕਾ ਧਨੀਆ ਵੀ ਪੀਸਿਆ ਹੋਇਆ, ਉਹ ਵੀ ਜ਼ਿਆਦਾ ਪਾਓ ਤਾਂ ਬਹੁਤ ਟੇਸਟੀ ਬਣਦਾ। ਬਣਾ ਕੇ ਦੇਖਣਾ, ਬਹੁਤ ਟੇਸਟੀ ਬਣੇਗਾ। 5 ਮਿੰਟ ਸਿਮ 'ਤੇ ਪੱਕ ਗਿਆ। ਹੁਣ ਆਪਾਂ ਇਹਨੂੰ ਦੇਖਦੇ ਹਾਂ। ਦੇਖੋ, ਬਣ ਗਿਆ। ਵਾਹ, ਕਿਆ ਖੁਸ਼ਬੂ ਹੈ! ਭੁੱਖ ਲੱਗ ਗਈ ਖੁਸ਼ਬੂ ਦੇ ਨਾਲ ਹੀ। ਬਹੁਤ ਵਧੀਆ ਕਲਰ ਆਇਆ। ਸ਼ਾਇਦ ਤੁਹਾਨੂੰ ਲਾਈਟ ਲੱਗ ਰਿਹਾ, ਪਰ ਵਧੀਆ ਕਲਰ ਬਣਿਆ। ਹੁਣ ਆਪਾਂ ਇਹਦੇ ਸਿਮ ਗੈਸ ਬੰਦ ਕਰਨਾ ਤੇ ਧਨੀਆ ਰੱਖ ਲੈਣਾ। ਕਿੰਨਾ ਸੋਹਣਾ ਲੱਗ ਰਿਹਾ। ਧਨੀਏ ਨਾਲ ਹੀ ਜ਼ਿਆਦਾ ਇਹਦੀ ਗੈਟਅਪ ਆ ਜਾਂਦੀ ਇਹਦੇ 'ਤੇ। 5 ਮਿੰਟ ਲਈ ਆਪਾਂ ਇਹਨੂੰ ਬੰਦ ਰਹਿਣ ਦਿਓ। ਬਣ ਕੇ ਤਿਆਰ ਹੈ ਜੀ ਭੜਥਾ। ਖਾਣ ਲਈ ਆ ਜਿਓ। ਤੁਸੀਂ ਆਉਣਾ ਤੇ ਹੈ ਨਹੀਂ, ਚਲੋ ਘਰੇ ਬਣਾਇਓ, ਬਣਾ ਕੇ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਬਣਿਆ। ਸਤਿ ਸ੍ਰੀ ਅਕਾਲ।